ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ ਤੇ ਕਿੱਦਾਂ ਚੱਲਦੀ ਪਈ ਹੈ ਤੁਹਾਡੀ ਸਟੱਡੀ? I hope ਤੁਸੀਂ ਬਹੁਤ ਵਧੀਆ ਹੋਵੋਗੇ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰਦੇ ਪਏ ਹੋਣਗੇ। ਤੇ ਅੱਜ ਆਪਣੇ ਮੁਹਾਵਰੇ ਦਾ ਜੀ ਨੈਕਸਟ ਕਲਾਸ ਆ ਚੁੱਕੀ ਹੈ ਤੇ ਫਿਰ ਆਪਾਂ 15 ਕੁਐਸਚਨ ਲੈ ਕੇ ਆ ਚੁੱਕੇ ਹਾਂ ਤੁਹਾਡੇ ਲਈ ਓਨਲੀ 6-7 ਮਿੰਟ 'ਚ। ਚਲੋ ਜੀ, ਫਿਰ ਕਰਦੇ ਹਾਂ ਸਟਾਰਟ ਆਪਣੀ ਕਲਾਸ ਨੂੰ। ਜੜੀ ਤੇਲ ਦੇਣਾ, ਤਬਾਹ ਕਰਨਾ ਕਿਸੇ ਨੂੰ, ਠੀਕ ਹੈ। ਤਬਾਹ ਵਾਲੇ ਆਪਾਂ ਬਹੁਤ ਮੁਹਾਵਰੇ ਕਰ ਲਏ। ਤੁਸੀਂ ਪਤਾ ਕੀ ਕਰੋ, ਜੇ ਤੁਸੀਂ ਨੋਟ ਕਰਨਾ ਹੈ, ਨੋਟਸ ਬਣਾਉਣੇ ਆ, ਤਾਂ ਜਿੱਦਾਂ ਤਬਾਹ ਵਾਲੇ ਨੇ ਉਹਨਾਂ ਨੂੰ ਇੱਕ ਸਾਈਡ ਤੇ ਲਿਖ ਲਓ, ਠੀਕ ਹੈ। ਲੜਾਈ ਕਰਨ ਵਾਲੇ ਆਪਾਂ ਬਹੁਤ ਕਰ ਲਏ, ਉਹਨਾਂ ਨੂੰ ਤੁਸੀਂ ਇੱਕ ਸਾਈਡ ਤੇ ਲਿਖ ਸਕਦੇ ਹੋ ਜੇ ਤੁਸੀਂ ਬਣਾਉਣੇ ਆ ਨੋਟਸ, ਠੀਕ ਹੈ। ਨਹੀਂ ਤਾਂ ਵੈਸੇ ਤਾਂ ਆਪਾਂ ਮੁਹਾਵਰੇ ਨੂੰ ਦੇਖ ਕੇ ਆਪਾਂ ਸਮਝ ਜਾਣਾ ਆ ਵੀ ਕਿੱਥੇ ਦਾ ਕਿਹੜਾ ਮੀਨਿੰਗ ਹੈਗਾ। ਜੀ ਕੱਢਣਾ, ਦਲੇਰੀ ਕਰਨੀ। ਜਿੱਦਾਂ ਕਈ ਮੁੰਡੇ ਹੁੰਦੇ ਆ ਸਟੰਟ ਕਰਦੇ ਆ ਹਨਾ, ਬਾਈਕ ਤੇ ਜਾਂ ਫਿਰ ਕਿਸੇ ਵੀ ਗੱਡੀ 'ਚ ਕਿੱਥੇ ਵੀ, ਤਾਂ ਕਈ ਵਾਰੀ ਜਿੱਦਾਂ ਆਪਾਂ ਆਂਟੀਆਂ ਜਾਂ ਫਿਰ ਕੋਈ ਵੀ ਬਾਹਰ ਦੀ ਦੇਖਦੇ ਆ ਤਾਂ ਆਪਾਂ ਸੋਚਦੇ ਆ ਵੀ ਯਾਰ ਬੜੀ ਦਲੇਰੀ ਆ ਮੁੰਡੇ 'ਚ ਹਨਾ, ਜਾਂ ਫਿਰ ਕਿਸੇ ਨੂੰ ਬਚਾਉਂਦੇ ਆ ਤੇ ਫਿਰ ਮਤਲਬ ਜੀ ਜਿਹਾ ਕੱਢ ਦਿੰਦੇ ਆ ਦੂਸਰੇ ਬੰਦੇ ਦਾ ਵੀ ਯਾਰ ਇਹਨੂੰ ਨਾ ਕੁਝ ਹੋ ਜਾਏ ਜਿਹੜਾ ਬਚਾਉਣ ਗਿਆ ਹਨਾ, ਉੱਦਾਂ। ਜੀ ਲੱਗਣਾ, ਮਨ ਪਰਚ ਜਾਣਾ, ਦਿਲ ਲੱਗਣਾ। ਜੁੱਤੀਆਂ ਮਾਰਨੀਆਂ, ਬਹੁਤ ਸ਼ਰਮਿੰਦਿਆਂ ਕਰਨਾ, ਠੀਕ ਹੈ। ਜ਼ੋਰ ਕਰਨਾ, ਕਸਰਤ ਕਰਨਾ, ਜਿੱਦਾਂ ਕਸਰਤ ਕਰਦੇ ਨਾ ਐਕਸਰਸਾਈਜ਼ ਵਗੈਰਾ ਜਿਮ 'ਚ। ਜ਼ੋਰ ਲਾਉਣਾ, ਪੂਰਾ ਯਤਨ ਕਰਨਾ, ਵੀ ਮੰਨ ਲਓ ਕੋਈ ਐਗਜ਼ਾਮ ਉਹਨੂੰ ਕੱਢਣ ਲਈ ਆਪਾਂ ਆਪਣਾ ਪੂਰਾ ਜ਼ੋਰ ਲਾਉਣਾ, ਯਤਨ ਕੀਤਾ ਆਪਾਂ ਪੂਰਾ ਵੀ ਹਾਂ ਮੇਰੇ ਕੋਲ ਇੰਨਾ ਹੈਗਾ ਸੀ ਵੀ ਮੈਂ ਇੰਨਾ ਯਾਦ ਕਰ ਸਕਦੀ ਹਾਂ ਤੇ ਮੈਂ ਓਨਾ ਯਾਦ ਕੀਤਾ ਆ, ਠੀਕ ਹੈ, ਉਨੀ ਮਿਹਨਤ ਮੈਂ ਕੀਤੀ ਆ। ਝੱਗ ਸੁੱਟਣੀ, ਬਹੁਤ ਗੁੱਸੇ ਵਿੱਚ ਆਉਣਾ, ਬਹੁਤ ਗੁੱਸੇ ਵਿੱਚ ਆਉਣਾ, ਝੱਗ ਸੁੱਟਣੀ। ਝੁਲਕਾ ਫਿਰਨਾ, ਦਿਲ ਵਿੱਚ ਕਾਹਲੀ ਉੱਠਣੀ। ਝੁਲਕਾ ਫਿਰਨਾ, ਝੁਲਕਾ, ਠੀਕ ਹੈ, ਦਿਲ ਵਿੱਚ ਕਾਹਲੀ ਉੱਠਣੀ ਵੀ ਜਲਦੀ ਜਲਦੀ ਕਰ ਲਾਂ ਮੈਂ ਆਹ ਕੰਮ, ਠੀਕ ਹੈ, ਕਾਹਲੀ ਛੇਤੀ ਛੇਤੀ ਭੱਜ ਲਓ, ਇੱਦਾਂ ਇੱਦਾਂ ਹੋ ਗਿਆ। 8 ਹੋ ਗਏ ਆਪਣੇ। ਤੇ ਇਹਨਾਂ ਦਾ ਹੁਣ ਤੁਸੀਂ ਮੀਨਿੰਗ ਦਾ ਆਨਸਰ ਦੇਣਾ ਹੈ। ਮੈਂ ਇਹਨਾਂ ਦੇ ਮੀਨਿੰਗ ਮਿਟਾਉਣ ਲੱਗਿਆ, ਤੁਸੀਂ ਵੀਡੀਓ ਰੋਕ ਕੇ ਇੱਕ ਵਾਰੀ ਇਹਨੂੰ ਯਾਦ ਕਰੋ। ਚਲੋ ਜੀ, ਹੁਣ ਆਪਾਂ ਕਰੀਏ ਸਟਾਰਟ। ਜ਼ੋਰ ਕਰਨਾ, ਜ਼ੋਰ ਕਰਨਾ ਆਪਣਾ ਹੋ ਗਿਆ ਕਸਰਤ ਕਰਨਾ, ਠੀਕ ਹੈ। ਜ਼ੋਰ ਲਾਉਣਾ, ਜ਼ੋਰ ਲਾਉਣਾ, ਯਤਨ ਕਰਨਾ। ਝੁਲਕਾ ਫਿਰਨਾ, ਦਿਲ 'ਚ ਬਹੁਤ ਕਾਹਲੀ ਉੱਠਣੀ ਇੱਕੋ ਦਮ ਹਨਾ। ਝੱਗ ਸੁੱਟਣੀ, ਬਹੁਤ ਗੁੱਸੇ 'ਚ ਆਉਣਾ। ਜੀ ਲੱਗਣਾ, ਜੀ ਲੱਗਣਾ, ਮਨ ਪਰਚ ਜਾਣਾ, ਮਤਲਬ ਦਿਲ ਲੱਗਣਾ ਹਨਾ ਕਿੱਥੇ ਵੀ, ਜਿੱਦਾਂ ਘਰ 'ਚ ਮੰਨ ਲਓ ਆਪਾਂ ਕਿਸੇ ਰਿਸ਼ਤੇਦਾਰੀ 'ਚ ਗਏ ਤੇ ਕੋਈ ਕੋਈ ਰਿਸ਼ਤੇਦਾਰੀ ਐਵੇਂ ਦੀ ਹੁੰਦੀ ਜਿੱਥੇ ਸਾਡਾ ਜੀ ਨਹੀਂ ਲੱਗਦਾ, ਆਪਾਂ ਕਹਿੰਦੇ ਵੀ ਲੈ ਜਾਓ ਸਾਨੂੰ, ਸਾਡਾ ਨਹੀਂ ਦਿਲ ਲੱਗਦਾ ਪਿਆ ਇੱਥੇ ਹਨਾ, ਇੱਦਾਂ ਹੋ ਗਿਆ। ਜੜੀ ਤੇਲ ਦੇਣਾ, ਤਬਾਹ ਕਰ ਦੇਣਾ, ਠੀਕ ਹੈ। ਜੀ ਕੱਢਣਾ, ਦਲੇਰੀ ਦਿਖਾਉਣੀ। ਜੁੱਤੀਆਂ ਮਾਰਨੀਆਂ, ਸ਼ਰਮਿੰਦਾ ਕਰਨਾ। ਆਹ ਹੋ ਗਏ ਆਪਣੇ ਸਾਰੇ 8 ਦੇ 8। ਤੇ ਤੁਸੀਂ ਕਿੰਨੇ ਯਾਦ ਕਰ ਪਾਏ ਹੋ ਕਲਾਸ 'ਚ ਜਾਂ ਤੁਹਾਡੇ ਕਿੰਨੇ ਰਹਿ ਗਏ ਨੇ? ਜੇ ਤੁਹਾਡੇ 50% ਵੀ ਯਾਦ ਹੋਇਆ ਨਾ ਤਾਂ ਬਹੁਤ ਹੈਗਾ। ਇੱਕ ਵਾਰੀ ਰਿਵਾਈਜ਼ ਕਰੋਗੇ ਖੁਦ, ਵੀਡੀਓ ਨਹੀਂ ਦੇਖਣੀ, ਖੁਦ ਇੱਕ ਵਾਰੀ ਵੀਡੀਓ ਨੂੰ ਰੋਕ ਕੇ ਖੁਦ ਰਿਵਾਈਜ਼ ਕਰੋਗੇ ਤਾਂ ਯਾਦ ਹੋਊਗਾ, ਠੀਕ ਹੈ। ਜੇ ਵੀਡੀਓ ਨੂੰ ਬਾਰ-ਬਾਰ ਦੇਖੋਗੇ ਫਿਰ ਵੀ ਨਹੀਂ ਇੰਨਾ ਜ਼ਿਆਦਾ ਯਾਦ ਹੋਊਗਾ, ਬਟ ਹੋ ਜਾਊਗਾ, ਠੀਕ ਹੈ। ਹੁਣ ਆਪਣੇ ਨੈਕਸਟ ਕਰਦੇ ਹਾਂ ਜਿਹੜੇ ਆਪਣੇ ਨੈਕਸਟ ਰਹਿੰਦੇ ਨੇ।
ਚਲੋ ਜੀ, ਹੁਣ ਆਪਣੇ ਜਿਹੜੇ ਨੈਕਸਟ ਨੇ ਉਹ ਕਰ ਲੈਂਦੇ ਨੇ ਆਪਣਾ। ਟੱਕਰਾਂ ਮਾਰਨੀਆਂ, ਭਟਕਦੇ ਫਿਰਨਾ, ਜਿੱਦਾਂ ਆਪਾਂ ਕਹਿੰਦੇ ਨੇ ਵੀ ਥਾਂ ਥਾਂ ਤੇ ਟੱਕਰਾਂ ਮਾਰਨੀਆਂ, ਭਟਕਦੇ ਫਿਰਨਾ ਜੋਬ ਲਈ, ਆਹ ਪਹਿਲਾਂ ਵੀ ਕੀਤਾ ਸੀ ਆਪਾਂ, ਹਨਾ। ਟਕੋ ਕੋ ਤੁਰਨਾ, ਪੈਸੇ ਲੈ ਕੇ ਕੰਮ ਕਰਨਾ, ਠੀਕ ਹੈ। ਟਕੇ ਚਾਲ ਚੱਲਣਾ, ਬਹੁਤ ਹੌਲੀ ਹੌਲੀ ਕੰਮ ਕਰਨਾ। ਟਕੇ ਵਰਗਾ ਜਵਾਬ ਦੇਣਾ, ਵੀ ਜਿੱਦਾਂ ਮੰਨ ਲਓ ਕੋਈ ਤੁਹਾਨੂੰ ਤਾਨਾ ਦੇ ਰਿਹਾ ਤੇ ਤੁਸੀਂ ਉਹਨੂੰ ਇੰਨਾ ਵਧੀਆ ਜਵਾਬ ਦਿੱਤਾ ਵੀ ਉਹ ਅੱਗੋਂ ਡਰੇ ਤਾਨਾ ਮਾਰਦੇ ਹੋਏ ਤੁਹਾਨੂੰ, ਬਿਲਕੁਲ ਨਾ ਕਰ ਦੇਣੀ। ਇੱਕ ਤਾਂ ਹੋ ਗਿਆ ਟਕੇ ਵਰਗਾ ਜਵਾਬ ਦੇਣਾ ਵੀ ਮੈਂ ਨਹੀਂ ਕਰਦੀ ਤੁਹਾਡਾ ਕੰਮ, ਸਿੱਧੀ ਜੀ ਗੱਲ ਆ, ਵੀ ਭਾਵੇਂ ਉਹਨੂੰ ਵਧੀਆ ਲੱਗੇ ਮਾੜਾ ਲੱਗੇ ਸਾਨੂੰ ਪਰਵਾਹ ਨਹੀਂ, ਵੀ ਆਪਾਂ ਸਿੱਧਾ ਜਵਾਬ ਦਿੱਤਾ। ਇੱਕ ਹੋ ਗਿਆ ਕੋਰਾ ਜਵਾਬ ਵੀ ਤੁਸੀਂ ਸਾਨੂੰ ਕੁਝ ਕਿਹਾ ਤੇ ਆਪਾਂ ਤੁਹਾਨੂੰ ਵੀ ਕਹਿਤਾ, ਏਦਾਂ ਮਤਲਬ ਬਿਲਕੁਲ ਕਲੀਅਰ ਕਰਤਾ ਮੈਟਰ। ਠੰਡੇ ਦੁੱਧ ਨੂੰ ਫੂਕਾ ਮਾਰਨਿਆ, ਹੰਕਾਰੇ ਜਾਣਾ। ਠੁੱਡ ਵਿਖਾਉਣਾ, ਸਾਫ਼ ਨਾ, ਤੁੱਛ ਸਮਝਣਾ ਵੀ ਤੂੰ ਕੀ ਆ ਮੇਰੇ ਅੱਗੇ, ਤੁੱਛ ਸਮਝਣਾ ਮਤਲਬ ਵੀ ਤੂੰ ਮੇਰੇ ਅੱਗੇ ਕੁਝ ਵੀ ਨਹੀਂ ਹੈਗੀ, ਏਦਾਂ। ਠੋਕ ਵਜਾ ਕੇ ਵੇਖਣਾ, ਚੰਗੀ ਤਰ੍ਹਾਂ ਪਰਖਣਾ, ਏਦਾਂ ਹੋ ਗਏ। 15 ਹੋ ਗਏ ਤੁਹਾਡੇ। ਤੇ ਹੁਣ ਤੁਸੀਂ ਇਹਨਾਂ ਦੇ ਜਿਹੜੇ ਮੀਨਿੰਗਸ ਨੇ ਉਹ ਯਾਦ ਕਰੋ, ਫਿਰ ਮੈਂ ਇਹਨਾਂ ਦੇ ਮਿਟਾ ਦਿੰਦੀ ਹਾਂ, ਫਿਰ ਤੁਸੀਂ ਇਹਨਾਂ ਦੇ ਆਨਸਰ ਦੇਣੇ ਆ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣਾ ਸਟਾਰਟ, ਤੁਸੀਂ ਆਨਸਰ ਦੇਣਾ ਹੈ, ਠੀਕ ਹੈ। ਟੱਕਰਾਂ ਮਾਰਨੀਆਂ, ਭਟਕਦੇ ਫਿਰਨਾ ਥਾਂ ਥਾਂ ਤੇ, ਜਿੱਦਾਂ ਆਪਾਂ ਕਹਿੰਦੇ ਹਾਂ ਟਕੋ ਕੋ ਤੁਰਨਾ, ਪੈਸੇ ਲੈ ਕੇ ਫੇਰ ਹੀ ਕੰਮ ਕਰਨਾ। ਟਕੇ ਚਾਲ ਚੱਲਣਾ, ਬਹੁਤ ਹੌਲੀ ਹੌਲੀ ਕੰਮ ਕਰਨਾ। ਟਕੇ ਵਰਗਾ ਜਵਾਬ ਦੇਣਾ, ਕਰਾਰੀ ਨਾ ਕਰ ਦੇਣੀ, ਠੀਕ ਹੈ, ਕਰਾਰਾ ਜਵਾਬ ਦੇਣਾ, ਨਾ ਕਰਨਾ। ਜਾਂ ਫਿਰ ਠੰਡੇ ਦੁੱਧ ਨੂੰ ਫੂਕਾ ਮਾਰਨਾ, ਹੰਕਾਰੇ ਜਾਣਾ। ਠੁੱਡ ਵਿਖਾਉਣਾ, ਤੁੱਛ ਸਮਝਣਾ ਵੀ ਤੁਸੀਂ ਮੇਰੇ ਅੱਗੇ ਕੁਝ ਨਹੀਂ, ਏਦਾਂ। ਠੋਕ ਵਜਾ ਕੇ ਵੇਖਣਾ, ਬਹੁਤ ਪੁਸ਼ਟੀ ਕਰਨੀ, ਠੀਕ ਹੈ, ਪਰਖ ਕਰਨੀ ਚੰਗੀ ਤਰ੍ਹਾਂ, ਠੀਕ ਹੈ, ਕਿਸੇ ਦੀ ਚੰਗੀ ਤਰ੍ਹਾਂ ਪਰਖ ਕਰਨੀ ਜਾਂ ਫਿਰ ਜਾਂਚ ਲੈਣਾ। ਚਲੋ ਜੀ, ਆਹ ਹੋ ਗਏ ਆਪਣੇ 15 ਮੁਹਾਵਰੇ ਤੇ ਧੰਨਵਾਦ ਜੀ ਵੀਡੀਓ ਨੂੰ ਇੱਥੇ ਤੱਕ ਦੇਖਣ ਲਈ। ਜਿਨ੍ਹਾਂ ਨੂੰ ਲੋੜ ਆ ਬੱਚਿਆਂ ਨੂੰ, ਉਹਨਾਂ ਨੂੰ ਵੀਡੀਓ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ ਸਾਡੇ ਚੈਨਲ ਨੂੰ ਨਵੀਂ ਵੀਡੀਓ ਨੂੰ ਦੇਖਣ ਲਈ। ਧੰਨਵਾਦ ਜੀ।